ਸਭ ਤੋਂ ਪਹਿਲਾਂ ਅਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਸਿਮਰਨ ਕਰਨ ਵਾਸਤੇ ਭੇਜਿਆ ਸੀ, ਆਪਣੇ ਨਾਲ ਮਿਲਾਪ ਕਰਨ ਵਾਸਤੇ ਭੇਜਿਆ ਸੀ। ਪਰ ਇੱਥੇ ਆ ਕੇ ਅਸੀਂ ਉਸ ਮਾਲਕ ਨੂੰ ਭੁੱਲ ਕੇ ਆਪਣਾ ਜੀਵਨ ਸੰਸਾਰਿਕ ਕੰਮਾਂ ਕਾਰਾਂ ਵਿੱਚ ਲੱਗ ਕੇ ਗਵਾ ਰਹੇ ਹਾਂ। ਤਾਂ ਗੁਰੂ ਸਾਹਿਬ ਸਾਨੂੰ ਉਸ ਮਾਲਕ ਦੇ ਨਾਲ ਜਾਣ ਪਹਿਚਾਨ ਕਰਨ ਲਈ ਕਹਿੰਦੇ ਹਨ। ਕਹਿੰਦੇ ਹਨ ਕਿ ਉਸ ਮਾਲਕ ਨੂੰ, ਉਸ ਸੱਚ ਨੂੰ ਆਪਣੇ ਅੰਦਰੋਂ ਪਹਿਚਾਣ ਕਰਨੀ ਹੈ। ਤਾਂ ਉਹ ਮਾਲਕ ਹੀ ਇੱਕ ਸੱਚ ਹੈ ਜਿਸ ਨੂੰ ਅਸੀਂ ਮਿਲਣਾ ਹੈ, ਉਹੀ ਸਾਡਾ ਆਪਣਾ ਹੈ। ਤਾਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਗਉੜੀ ਮਹੱਲਾ ਪੰਜਵਾਂ ਦੇ ਅੰਦਰ ਫਰਮਾਨ ਕਰਦੇ ਹਨ। ਆਪ ਫਰਮਾ ਰਹੇ ਹਨ, ਥਿਰ ਘਰ ਬੈਸੋ ਹਰ ਜਨ ਪਿਆਰੇ। ਕਹਿੰਦੇ ਨੇ ਕਿ ਹੇ ਹਰੀ ਦੇ ਪਿਆਰੇ ਜਨੋ, ਕਹਿੰਦੇ ਨੇ ਉਸ ਮਾਲਕ ਨੂੰ ਆਪਣੇ ਹਿਰਦੇ ਦੇ ਅੰਦਰ ਯਾਦ ਕਰੋ, ਉਸ ਦਾ ਸਿਮਰਨ ਕਰੋ। ਕਹਿੰਦੇ ਨੇ ਕਿ ਥਿਰ ਘਰ ਬੈਸੋ ਹਰ ਜਨ ਪਿਆਰੇ। ਕਹਿੰਦੇ ਨੇ ਕਿ ਉਸ ਨੂੰ ਆਪਣੇ ਅੰਦਰ ਹਿਰਦੇ ਦੇ ਵਿੱਚ ਸ਼ਰਧਾ ਬਣਾਓ, ਤਾਂ ਆਪਣੇ ਮਨ ਨੂੰ ਅੰਦਰ ਥਿਰ ਕਰੋ। ਤਾਂ ਕਹਿ ਰਹੇ ਹਨ, ਸਤਿਗੁਰੂ ਤੁਮਰੇ ਕਾਜ ਸਵਾਰਿਓ। ਕਹਿੰਦੇ ਨੇ ਕਿ ਜਿਹੜੇ ਜੀਵ ਉਸ ਮਾਲਕ ਦੇ ਸ਼ਰਨ ਵਿੱਚ ਪਹੁੰਚ ਜਾਂਦੇ ਹਨ ਤਾਂ ਸਤਿਗੁਰੂ ਉਹਨਾਂ ਦੇ ਸਾਰੇ ਕਾਰਜ ਸਫਲ ਕਰ ਦਿੰਦਾ ਹੈ ਤੇ ਸਾਰੇ ਕਾਰਜ ਉਹਨਾਂ ਜੀਵਾਂ ਦੇ ਨੇਪਰੇ ਚੜ੍ਹ ਜਾਂਦੇ ਹਨ। ਕਹਿੰਦੇ ਹਨ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਕਹਿੰਦੇ ਨੇ ਕਿ ਜਿਹੜੇ ਜੀਵ ਹੋਰਨਾਂ ਦਾ ਸਹਾਰਾ ਛੱਡ ਕੇ ਉਸ ਮਾਲਕ ਦਾ ਸਹਾਰਾ ਲੈਂਦੇ ਹਨ, ਉਹਨਾਂ ਦਾ ਸਾਰੇ ਦੋਖੀ ਵੈਰੀ ਉਹ ਪ੍ਰਮਾਤਮਾ, ਉਹ ਮਾਲਕ ਨਸ਼ਟ ਕਰ ਦਿੰਦਾ ਹੈ। ਕਹਿੰਦੇ ਨੇ ਕਿ ਜਨ ਕੀ ਪੈਜ ਰਖੀ ਕਰਤਾਰੇ। ਕਹਿੰਦੇ ਨੇ ਕਿ ਜਿਹੜੇ ਜੀਵ ਉਸ ਮਾਲਕ ਨੂੰ ਸਿਮਰਦੇ ਹਨ, ਸਦਾ ਉਸ ਨੂੰ ਧਿਆਉਂਦੇ ਹਨ, ਯਾਦ ਕਰਦੇ ਹਨ, ਕਹਿੰਦੇ ਉਹਨਾਂ ਜਨਾਂ ਦੀ ਪੈਜ ਉਹ ਕਰਤਾਰ ਮਾਲਕ ਆਪ ਰੱਖਦਾ ਹੈ। ਤਾਂ ਕਹਿੰਦੇ ਨੇ ਬਾਦਸ਼ਾਹ ਸਾਹ ਸਭ ਵਸ ਕਰ ਦੀਨੈ। ਕਹਿੰਦੇ ਨੇ ਕਿ ਉਹ ਮਾਲਕ ਆਪਣੇ ਸੇਵਕਾਂ ਨੂੰ ਕਹਿੰਦੇ ਦੁਨੀਆ ਦੇ ਸ਼ਾਹਾਂ ਬਾਦਸ਼ਾਹਾਂ ਦੇ ਕਹਿੰਦੇ ਨੇ ਕਿ ਬੇਮੁਹਤਾਜ ਕਰ ਦਿੰਦਾ ਹੈ। ਅੰਮ੍ਰਿਤ ਨਾਮ ਮਹਾਰਸ ਪੀਨੈ। ਕਹਿੰਦੇ ਨੇ ਕਿ ਉਹ ਮਾਲਕ ਦਾ ਅੰਮ੍ਰਿਤ ਰੂਪੀ ਨਾਮ, ਕਹਿੰਦੇ ਨੇ ਕਿ ਆਤਮਿਕ ਤੌਰ ਤੇ ਅੰਦਰੋਂ ਉਹ ਜੀਵ ਸਿਮਰਨ ਕਰਕੇ ਉਸ ਨਾਮ ਨਾਲ ਜੁੜ ਜਾਂਦੇ ਹਨ। ਕਹਿੰਦੇ ਨੇ ਕਿ ਜਿਹੜਾ ਨਾਮ ਉਹ ਆਤਮਿਕ ਜੀਵਨ ਦੇਣ ਵਾਲਾ ਹੈ, ਉਸ ਨੂੰ ਆਪਣੇ ਅੰਦਰੋਂ ਹੀ ਕਹਿੰਦੇ ਨੇ ਕਿ ਉਹ ਅੰਮ੍ਰਿਤ ਰਸ ਪੀਣਾ ਸ਼ੁਰੂ ਕਰ ਦਿੰਦੇ ਹਨ। ਕਹਿੰਦੇ ਨੇ ਕਿ ਉਹ ਦੁਨੀਆ ਦੇ ਸਾਰੇ ਰਸਾਂ ਤੋਂ ਉਹ ਅੰਮ੍ਰਿਤ ਰੂਪੀ ਰਸ, ਉਹ ਨਾਮ ਮਿੱਠਾ ਹੈ। ਕਹਿੰਦੇ ਨੇ ਕਿ ਬਾਬਾ ਫਰੀਦ ਜੀ ਵੀ ਆਪਣੀ ਬਾਣੀ ਦੇ ਅੰਦਰ ਫਰਮਾ ਰਹੇ ਹਨ, ਫਰੀਦਾ ਸ਼ੱਕਰ ਖੰਡ ਨਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤਾਂ ਮਿੱਠੀਆਂ ਰੱਬ ਨਾ ਪੂਜਣ ਤੁਧ। ਕਹਿੰਦੇ ਨੇ ਕਿ ਸ਼ੱਕਰ, ਖੰਡ, ਮਿਸ਼ਰੀ, ਕਹਿੰਦੇ ਨੇ ਕਿ ਗੁੜ, ਕਿ ਸ਼ਹਿਦ ਤੇ ਦੁੱਧ, ਇਹ ਸਾਰੀਆਂ ਚੀਜ਼ਾਂ ਹੀ ਉਸ ਮਾਲਕ ਦੀ ਮਿਠਾਸ ਤੱਕ ਨਹੀਂ ਪਹੁੰਚ ਸਕਦੀਆਂ। ਕਿਉਂ? ਉਸ ਦੀ ਮਿਠਾਸ ਇੰਨੀ ਜ਼ਿਆਦਾ ਹੈ, ਕਹਿਣ ਕਥਨ ਤੋਂ ਜ਼ਿਆਦਾ ਹੈ। ਕਹਿੰਦੇ ਨੇ ਕਿ ਇਹ ਸਾਰੀਆਂ ਚੀਜ਼ਾਂ ਉਸ ਦੇ ਸਾਹਮਣੇ ਫਿੱਕੀਆਂ ਪੈ ਜਾਂਦੀਆਂ ਹਨ। ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਉਸ ਮਾਲਕ ਦਾ ਹੀ ਨਾਮ ਅਸਲ ਵਿੱਚ ਮਿੱਠਾ ਹੈ। ਕਹਿ ਰਹੇ ਹਨ, ਨਿਰਭਉ ਹੋਏ ਭਜੋ ਭਗਵਾਨ। ਕਹਿੰਦੇ ਨੇ ਜਿਹੜੇ ਜੀਵ ਉਸ ਨਿਰਭਉ ਮਾਲਕ ਨੂੰ ਯਾਦ ਕਰਦੇ ਹਨ, ਉਸ ਦਾ ਸਿਮਰਨ ਕਰਦੇ ਹਨ, ਉਸ ਦਾ ਭਜਨ ਕਰਦੇ ਰਹਿੰਦੇ ਹਨ, ਕਹਿੰਦੇ ਉਹ ਨਿਰਭਉ ਹੋ ਜਾਂਦੇ ਹਨ। ਉਹਨਾਂ ਦੇ ਅੰਦਰੋਂ ਸਾਰੇ ਡਰ ਖਤਮ ਹੋ ਜਾਂਦੇ ਹਨ, ਨਿਡਰ ਹੋ ਜਾਂਦੇ ਹਨ। ਤਾਂ ਗੁਰੂ ਸਾਹਿਬ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਕਹਿ ਰਹੇ ਹਨ, ਨਿਰਭਉ ਜਪੇ ਸਗਲ ਭਉ ਮਿਟੇ। ਕਹਿੰਦੇ ਜਿਹੜੇ ਜੀਵ ਉਸ ਨਿਰਭਉ ਦਾ ਜਾਪ ਕਰਦੇ ਹਨ, ਉਹਨਾਂ ਦੇ ਅੰਦਰੋਂ ਸਾਰੇ ਭਉ ਖਤਮ ਹੋ ਜਾਂਦੇ ਹਨ, ਨਸ਼ਟ ਹੋ ਜਾਂਦੇ ਹਨ।
ਗੁਰੂ ਸਾਹਿਬ ਆਪਣੀ ਬਾਣੀ ਦੇ ਅੰਦਰ ਫਰਮਾਨ ਕਰ ਰਹੇ ਹਨ, ਸਾਧ ਸੰਗਤ ਮਿਲ ਕੀਨੋ ਦਾਨ। ਆਪ ਫਰਮਾ ਰਹੇ ਹਨ ਕਿ ਸਾਧ ਸੰਗਤ ਨੂੰ ਮਿਲ ਕੇ ਉਸ ਮਾਲਕ ਦਾ ਸਿਮਰਨ ਕਰਨਾ ਹੈ, ਉਸ ਦਾ ਭਜਨ ਕਰਨਾ ਹੈ। ਉਹ ਸਾਧ ਸੰਗਤ ਵਿੱਚ ਜਾ ਕੇ ਉਸ ਦੀ ਕਿਰਪਾ ਦੁਆਰਾ ਹੀ ਉਸ ਮਾਲਕ ਦੀ ਆਪਣੀ ਦਾਤ ਬਖਸ਼ਿਸ਼ ਕਰਦਾ ਹੈ। ਕਹਿ ਰਹੇ ਹਨ, ਸਰਨ ਪਰੇ ਪ੍ਰਭ ਅੰਤਰਜਾਮੀ। ਕਹਿੰਦੇ ਨੇ ਕਿ ਜਿਹੜੇ ਜੀਵ ਉਸ ਮਾਲਕ ਦੀ ਸ਼ਰਨ ਵਿੱਚ ਪੈ ਕੇ ਉਸ ਅੰਤਰਜਾਮੀ ਪ੍ਰਭੂ ਦੀ ਸ਼ਰਨ ਵਿੱਚ ਹਮੇਸ਼ਾ ਪੈ ਰਹਿੰਦੇ ਹਨ, ਕਹਿੰਦੇ ਨੇ ਨਾਨਕ ਓਟ ਪਕਰੀ ਪ੍ਰਭ ਸੁਆਮੀ। ਜਿਨ੍ਹਾਂ ਜੀਵਾਂ ਨੇ ਉਸ ਮਾਲਕ ਦਾ ਸਹਾਰਾ ਲਿਆ ਹੈ, ਉਹਨਾਂ ਨੂੰ ਆਪਣੇ ਅੰਦਰੋਂ ਉਸ ਨਾਮ ਦੀ ਬਖਸ਼ਿਸ਼ ਹੋ ਜਾਂਦੀ ਹੈ। ਉਹ ਨਾਮ ਕਹਿੰਦੇ ਨੇ ਕਿ ਸਭ ਜਗ੍ਹਾ ਤੇ ਮੌਜੂਦ ਹੈ। ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਉਹ ਨਾਮ ਹਰ ਜਗ੍ਹਾ ਤੇ ਮੌਜੂਦ ਹੈ, ਜਿਸ ਦੁਆਰਾ ਇਹ ਸਾਰੀ ਸ੍ਰਿਸ਼ਟੀ ਉਸ ਮਾਲਕ ਦੇ ਨਾਮ ਤੋਂ ਬਣੀ ਹੈ। ਕਹਿੰਦੇ ਹਨ, ਨਾਮੋ ਉਪਜੇ ਨਾਮੋ ਬਿਨਸੇ। ਕਹਿੰਦੇ ਕਿ ਨਾਮ ਦੁਆਰਾ ਹੀ ਇਸ ਸੰਸਾਰ ਦੀ ਉਤਪਤੀ ਹੋਈ ਹੈ, ਉਸ ਨਾਮ ਦੁਆਰਾ ਹੀ ਇਹ ਸੰਸਾਰ ਦੀ ਉਤਪਤੀ ਨਾਸ਼ ਹੋ ਜਾਂਦੀ ਹੈ। ਤਾਂ ਗੁਰੂ ਸਾਹਿਬ ਸਾਨੂੰ ਆਪਣੇ ਉਸ ਨਾਮ ਦੇ ਦੁਆਰਾ ਹੀ ਫਰਮਾਨ ਕਰਦੇ ਹਨ ਕਿ ਉਹ ਮਾਲਕ ਇੱਕ ਹੈ, ਸ੍ਰਿਸ਼ਟੀ ਸਾਰੀ ਉਸ ਦੀ ਰਚਨਾ ਹੈ, ਉਸ ਨੇ ਆਪ ਇਸ ਨੂੰ ਬਣਾ ਕੇ ਸਭ ਦੇ ਅੰਦਰ ਉਹ ਵਸ ਰਿਹਾ ਹੈ। ਉਸ ਨੂੰ ਜਾਣਨਾ ਹੈ, ਉਸ ਨੂੰ ਪਹਿਚਾਨਣਾ ਹੈ, ਉਹ ਸਾਡੇ ਹਰ ਇੱਕ ਦੇ ਨਾਲ ਹੈ। ਤਾਂ ਗੁਰੂ ਸਾਹਿਬ ਵੀ ਆਪਣੀ ਬਾਣੀ ਦੇ ਅੰਦਰ ਫਰਮਾਨ ਕਰ ਰਹੇ ਹਨ, ਸਦਾ ਹਜ਼ੂਰ ਦੂਰ ਨਾ ਜਾਣ, ਗੁਰੂ ਸ਼ਬਦੀ ਹਰ ਅੰਤਰ ਪਛਾਣ। ਕਹਿੰਦੇ ਨੇ ਉਸ ਨੂੰ ਦੂਰ ਨਾ ਜਾਣ ਕਿ ਉਹ ਮਾਲਕ ਤੇਰੇ ਨੇੜੇ ਹੈ। ਗੁਰੂ ਸ਼ਬਦੀ ਕਹਿੰਦੇ ਨੇ ਉਸ ਨੂੰ ਆਪਣੇ ਸ਼ਬਦ ਦੁਆਰਾ ਆਪਣੇ ਅੰਦਰੋਂ ਪਹਿਚਾਨਣ ਦੀ ਕੋਸ਼ਿਸ਼ ਕਰ।
ਉਹ ਤੇਰੇ ਅੰਗ ਸੰਗ ਹੈ। ਅਸੀਂ ਉਸ ਸੱਚ ਨੂੰ ਜਾਣਨਾ ਹੈ, ਉਸ ਨੂੰ ਅੰਦਰੋਂ ਪਹਿਚਾਨਣਾ ਹੈ, ਤਾਂ ਸਤਿਗੁਰ ਦੀ ਕਿਰਪਾ ਦੁਆਰਾ ਅਸੀਂ ਉਸ ਮਾਲਕ ਨੂੰ ਆਪਣੇ ਅੰਦਰੋਂ ਪਹਿਚਾਣ ਸਕਦੇ ਹਾਂ। ਆਓ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਇਸ ਉਪਦੇਸ਼ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਉਸ ਮਾਲਕ ਨੂੰ ਯਾਦ ਕਰਦਾ ਰਹਿਣਾ ਹੈ, ਉਸ ਨੂੰ ਹਮੇਸ਼ਾ ਯਾਦ ਰੱਖਣਾ ਹੈ, ਆਪਣੇ ਹਿਰਦੇ ਦੇ ਅੰਦਰ ਵਸਾ ਕੇ ਸਦਾ ਲਈ ਸਾਡਾ ਆਵਾਗਮਨ ਦਾ ਚੱਕਰ ਖਤਮ ਹੋ ਸਕਦਾ ਹੈ। ਆਓ ਅਸੀਂ ਵੀ ਉਹਨਾਂ ਦੇ ਉਪਦੇਸ਼ ਤੋਂ ਲਾਭ ਉਠਾ ਕੇ ਉਸ ਮਾਲਕ ਨੂੰ ਆਪਣੇ ਅੰਦਰ ਵਸਾ ਸਕਦੇ ਹਾਂ ਜੀ।